ਅੱਜ ਕਸਬਾ ਮੁੱਲਾਂਪੁਰ ਦਾਖਾ ਦੇ ਜੀਟੀ ਰੋਡ ਤੇ ਬਣੇ ਡ੍ਰੀਮ ਵਿਲਾ ਪੈਲੇਸ ਭਨੋੜ ਵਿੱਚ ਹਲਕਾ ਦਾਖਾ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਦੀ ਦੇਖ ਰੇਖ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਜ਼ੋਨ ਇੰਚਾਰਜ ਦੀ ਜ਼ਰੂਰੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੁਧਿਆਣਾ ਦੇ ਲੋਕ ਸਭਾ ਸੀਟ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਪਾਰਟੀ ਦੇ ਵੱਖ-ਵੱਖ ਬੁਲਾਰਿਆਂ ਵੱਲੋਂ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਜਲਸੇ ਕਰਨ ਅਤੇ ਭਾਰੀ ਵੋਟਾਂ ਦੇ ਨਾਲ ਜਿਤਾਉਣ ਦੀ ਗੱਲ ਦੀ ਹਾਮੀ ਭਰੀ। ਮੁੱਲਾਂਪੁਰ ਦਾਖਾ ਤੋਂ ਪੱਤਰਕਾਰ ਦਵਿੰਦਰ ਕੁਮਾਰ ਦੀ ਖਾਸ ਰਿਪੋਰਟ।
ਜਿਹੜੀਆਂ ਉੱਥੇ ਦੀਆਂ ਲੋੜਾਂ ਸਨ, ਮੈਂ ਉਹ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ ਤੇ ਪਰਮਾਤਮਾ ਦੀ ਕਿਰਪਾ ਨਾਲ ਸਫਲਤਾ ਵੀ ਮਿਲੀ। ਪਾਰਟੀ ਉਹ ਵੀ ਅਣਥੱਕ ਹੋ ਕੇ ਮਿਹਨਤ ਕਰਕੇ ਸੇਵਾ ਕਰਦੇ ਨੇ। ਅਸਲ ਵਿੱਚ ਸੇਵਾਦਾਰ ਇਹਨਾਂ ਵਰਗਾ ਹੋਣਾ ਚਾਹੀਦਾ, ਜਿਹੜਾ ਹਰ ਸਮੇਂ ਹਾਜ਼ਰ ਰਹੇ ਔਰ ਦੁੱਖ ਦੇ ਪੰਜਾਬ ਦਾ, ਲੁਧਿਆਣੇ ਦਾ ਜਾਂ ਲੁਧਿਆਣੇ ਦੀਆਂ ਸਮੱਸਿਆਵਾਂ ਦੀ ਗੱਲ ਨਹੀਂ ਕੀਤੀ। ਜੇ ਕਿਤੇ ਗੱਲ ਕੀਤੀ ਆ ਤਾਂ ਉਹਦੀ ਪੈਰਵਾਈ ਨਹੀਂ ਕੀਤੀ, ਕਿਉਂਕਿ ਇਕੱਲੀ ਗੱਲ ਕਰਨ ਦੇ ਨਾਲ ਮਸਲਾ ਹੱਲ ਨਹੀਂ ਹੋ ਜਾਂਦਾ, ਫਿਰ ਉਹਦੀ ਪੈਰਵਾਈ ਵੀ ਕਰਨੀ ਪੈਂਦੀ ਹੈ। ਸੋ ਉਹਨਾਂ ਨੇ ਕਦੇ ਪੈਰਵਾਈ ਨਹੀਂ ਕੀਤੀ ਤੇ ਅੱਜ ਇਤਿਹਾਸ ਇਸ ਗੱਲ ਦਾ ਗਵਾਹ ਵੀ ਦਸ ਸਾਲਾਂ ਦੇ ਵਿੱਚ ਕੁਝ ਨਹੀਂ ਹੋਇਆ। ਦਸ ਤੇ ਪੰਜ ਪੰਦਰਾਂ, ਪਹਿਲਾਂ ਪੰਜ ਵਾਲੇ ਪੰਜ ਸਾਲ ਪਹਿਲੇ ਤੇ ਉਸ ਤੋਂ ਬਾਅਦ ਅੱਜ ਸਰਦਾਰ ਮਨਪ੍ਰੀਤ ਸਿੰਘ ਇਆਲੀ ਉਹਨਾਂ ਦੇ ਕਹਿਣ ਤੇ ਮੈਨੂੰ ਤੁਹਾਡੇ ਪਾਸ ਤੁਹਾਡਾ ਵਿਸ਼ਵਾਸ ਪ੍ਰਾਪਤ ਕਰਨ ਲਈ ਭੇਜਿਆ। ਸੋ ਮੈਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ, ਵੋਟ ਬਹੁਤ ਸ਼ਕਤੀਸ਼ਾਲੀ ਚੀਜ਼ ਹੈ। ਸੰਵਿਧਾਨ ਦੇ ਵਿੱਚ ਸਾਨੂੰ ਮਿਲਿਆ ਹੱਕ, ਸੰਵਿਧਾਨ ਦੇ ਮੁਤਾਬਕ, ਲੋਕਤੰਤਰ ਦੇ ਮੁਤਾਬਕ ਇਹ ਤੋਂ ਵੱਡਾ ਹੱਕ ਕਿਸੇ
ਕੇ ਬੇਨਤੀ ਕਰਨੀ ਹੈ, ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਆ। ਦੇਖੋ, ਕਿੰਨੀਆਂ ਵੀ ਚੋਣਾਂ ਲੜੀਆਂ, ਅੱਜ ਤੱਕ ਤੁਹਾਨੂੰ ਕਦੇ ਕਿਸੇ ਨੂੰ ਕਦੇ ਫੰਡ ਲਈ ਨਹੀਂ ਕਿਹਾ। ਲੇਕਿਨ ਠੀਕ ਆ, ਹਰ ਬੰਦੇ ਦੀ ਆਪਣੀ ਸਮਰੱਥਾ ਹੁੰਦੀ ਆ। ਲੇਕਿਨ ਹੁਣ ਬੇਨਤੀ ਆ ਕਿ ਇਹ ਨਹੀਂ ਕਿ ਬੰਦਾ ਚੋਣ ਵੀ ਲੜੇ ਤੇ ਆਪਣਾ ਘਰ ਦਾ ਉਜਾੜਾ ਵੀ ਕਰੇ। ਸੋ ਆਪਾਂ ਸਾਰਿਆਂ ਨੇ ਜਿੰਨਾ ਵੀ ਹੋ ਸਕਦਾ ਮਾਇਕ ਤੌਰ ਤੇ ਵੀ ਇਹਨਾਂ ਦੀ ਮਦਦ ਕਰਨੀ ਆ, ਵੋਟਾਂ ਦੇ ਤੌਰ ਤੇ ਵੀ, ਤੇ ਸਾਰੀ ਜ਼ਿੰਮੇਵਾਰੀ ਆ ਜਿਹੜੀ ਉਹ ਤੁਸੀਂ ਸੰਭਾਲਣੀ ਆ। ਪਿਛਲੇ ਤਕਰੀਬਨ ਇੱਕੀ ਸਾਲਾਂ ਤੋਂ, ਦੋ ਹਜ਼ਾਰ ਤਿੰਨ ਦੇ ਵਿੱਚ ਮੈਂ ਇਸ ਇਲਾਕੇ 'ਚ ਵਿਚਰਨਾ ਸ਼ੁਰੂ ਕੀਤਾ ਸੀ ਸਧਾਰਨ ਵਰਕਰ ਦੇ ਤੌਰ ਤੇ। ਉਸ ਸਮੇਂ ਇਹ ਹਲਕਾ ਰਿਜ਼ਰਵ ਸੀਗਾ। ਦਿਨ ਰਾਤ ਮਿਹਨਤ ਕੀਤੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਉਂਕਿ ਬਹੁਤ ਵਧੀਆ ਸਾਡੀ ਵਰਕਰਾਂ ਦੀ ਟੀਮ ਆ ਸਾਰੀ। ਇਹ ਇਲਾਕਾ ਜਿਹੜਾ ਪੰਥਕ ਇਲਾਕਾ, ਸੋ ਅੱਜ ਜਿਸ ਰਾਹ ਤੇ ਮੈਂ ਚੱਲ ਰਿਹਾ, ਉਹਦੇ ਵਿੱਚ ਇਸ ਇਲਾਕੇ ਦਾ ਵੱਡਾ ਯੋਗਦਾਨ ਆ, ਤੁਹਾਡੇ ਲੋਕਾਂ ਦੀ ਸੋਚ ਦਾ ਵੱਡਾ ਯੋਗਦਾਨ ਆ। ਤਕਰੀਬਨ ਚਾਰ ਵਾਰ ਪਿਛਲੇ ਇੱਕੀ ਸਾਲਾਂ ਦੇ ਵਿੱਚ ਵਿਧਾਨ ਸਭਾ ਦੀ ਚੋਣ ਹੋਈ ਆ, ਪੰਜ ਵਾਰ। ਇੱਕ ਤਾਂ ਬਾਈ ਇਲੈਕਸ਼ਨ ਹੋ ਗਈ, ਚਾਰ ਚੋਣਾਂ ਲੜੀਆਂ ਆਪਾਂ ਦੋ ਹਜ਼ਾਰ ਸੱਤ ਦੇ ਵਿੱਚ, ਬਾਰਾਂ ਦੇ ਵਿੱਚ, ਸਤਾਰਾਂ ਦੇ ਵਿੱਚ, ਉੱਨੀ ਤੇ ਬਾਈ ਦੇ ਵਿੱਚ। ਪੰਜਾਂ ਦੇ ਵਿੱਚੋਂ ਕੁਝ ਪਿੰਡ ਬਾਅਦ ਚ ਆਏ। ਜਿਹੜੀ ਪਹਿਲੀ ਚੋਣ 'ਚ ਪੁਰਾਣਾ ਹਲਕਾ ਦਾਖਾ ਸੀ, ਸੱਤਰ ਪਰਸੈਂਟ ਉਹ ਪੁਰਾਣਾ ਵਾ, ਬਾਕੀ ਨਵਾਂ ਵਾ। ਸੋ ਚਾਰ ਵਾਰ ਇਹ ਹਲਕਾ ਆਪਾਂ ਜਿੱਤਿਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਜਿਹੜੀਆਂ ਪਿਛਲੀਆਂ ਦੋ ਚੋਣਾਂ ਹੋਈਆਂ, ਉਹਨਾਂ ਚੋਣਾਂ ਦੇ ਵਿੱਚ ਜਦ ਬਿਲਕੁਲ ਹੀ ਵੱਖਰਾ ਮਾਹੌਲ ਸੀਗਾ, ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਪੰਜਾਬ ਦੇ ਵਿੱਚ, ਉਸ ਪਾਰਟੀ ਨੇ ਬੜੇ ਸ਼ਾਤਰ ਢੰਗ ਦੇ ਨਾਲ ਸੋਸ਼ਲ ਮੀਡੀਆ ਰਾਹੀਂ, ਖਾਸ ਤੌਰ ਤੇ ਅੱਜ ਨੌਜਵਾਨ ਸਾਡਾ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ, ਉਹਨਾਂ ਨੇ ਨੌਜਵਾਨਾਂ ਰਾਹੀਂ ਪਹਿਲਾਂ ਐਨ ਆਰ ਆਈ ਸਾਡੇ ਜਿਹੜੇ ਵਿਦੇਸ਼ਾਂ 'ਚ ਬੈਠੇ ਸੀ, ਉਹਨਾਂ ਰਾਹੀਂ ਅੰਦਰ ਖਾਤੇ, ਕਿਉਂਕਿ ਸਾਡਾ ਜਿਹੜਾ ਪਾਰਟੀ ਦਾ ਜਿਹੜਾ ਢਾਂਚਾ ਹਲਕੇ ਲੈਵਲ ਤੇ ਸਾਡਾ ਜਿਹੜਾ ਪਾਰਟੀ ਦਾ ਸਿਸਟਮ ਆ ਬੜਾ ਸਟਰੋਂਗ ਸੀਗਾ, ਉਹਨਾਂ ਨੂੰ ਪਤਾ ਸੀ ਕਿ ਉਹਨੂੰ ਤੋੜ ਨਹੀਂ ਸਕਦੇ ਅਸੀਂ, ਤਾਂ ਅੰਦਰ ਖਾਤੇ ਉਹਨਾਂ ਨੇ ਸੰਨ ਲਾਈ ਕਿ ਝੰਡਾ ਵੀ ਅਕਾਲੀ ਦਲ ਦਾ ਲਾਈ ਰੱਖੋ, ਪਰ ਵੋਟ ਤੁਸੀਂ ਝਾੜੂ ਨੂੰ ਪਾਉਣੀ ਆ। ਸੋ ਹੋਇਆ ਵੀ, ਚੌਦਾਂ ਦੇ ਵਿੱਚ ਵੀ ਹੋਇਆ, ਸਤਾਰਾਂ ਦੇ ਵਿੱਚ ਵੀ ਹੋਇਆ, ਲੇਕਿਨ ਉਹ ਅਸੀਂ ਉਸ ਚੀਜ਼ ਤੋਂ ਸਬਕ ਸਿੱਖਿਆ ਕਾਫੀ, ਤੁਸੀਂ ਵੀ ਸਿੱਖਿਆ, ਅਸੀਂ ਵੀ ਸਿੱਖਿਆ, ਅਤੇ ਆਪਾਂ ਉਸ ਚੀਜ਼ ਨੂੰ ਕਾਬੂ ਕਰਨ 'ਚ ਕਾਮਯਾਬ ਰਹੇ, ਜਿਹਦਾ ਰਿਜ਼ਲਟ ਆ ਕਿ ਉੱਨੀ ਦੇ ਵਿੱਚ ਜਦੋਂ ਸਾਰੀ ਸਰਕਾਰ ਸਾਡੇ ਖਿਲਾਫ ਸੀ, ਉਸ ਸਮੇਂ ਵੀ ਆਪਾਂ ਚੋਣ ਲੜੀ ਤੇ ਵੱਡੇ ਮਾਰਜਨ ਤੇ ਜਿੱਤੇ। ਦੇਖੋ, ਬਾਈ ਇਲੈਕਸ਼ਨ ਜਿੱਤ ਜਾਣਾ ਪਹਿਲੀ ਗੱਲ ਤਾਂ ਬਹੁਤ ਵੱਡੀ ਗੱਲ ਆ, ਲੇਕਿਨ ਪੰਦਰਾਂ ਹਜ਼ਾਰ ਤੇ ਜਿੱਤ ਜਾਣਾ ਇਹ ਬਹੁਤ ਵੱਡੀ ਗੱਲ ਆ ਕਿ ਪੂਰੀ ਸਰਕਾਰ ਇੱਕ ਪਾਸੇ, ਤੇ ਉਸ ਤੋਂ ਪਹਿਲਾਂ ਪਿਛਲੀ ਪਾਰਲੀਮੈਂਟ ਦਾ ਰਿਜ਼ਲਟ ਸਾਡਾ ਬਹੁਤ ਮਾੜਾ ਰਿਹਾ, ਪਰ ਉਹਨਾਂ ਧੱਕੇਸ਼ਾਹੀਆਂ ਦੇ ਬਾਵਜੂਦ ਵੀ ਅਸੀਂ ਤਕੜੇ ਹੋ ਕੇ ਲੜੇ ਸਾਰੇ ਅਤੇ ਆਪਾਂ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ। ਅਤੇ ਉਸ ਤੋਂ ਬਾਅਦ ਬਾਈ ਦੇ ਵਿੱਚ ਇੱਕ ਲਹਿਰ ਜਿਹੜੀ ਪੰਜਾਬ ਦੇ ਵਿੱਚ ਚੱਲੀ, ਮਾਲਵੇ ਦੇ ਵਿੱਚ, ਤਾਂ ਉਸ ਲਹਿਰ ਦਾ ਬਹੁਤ ਵੱਡਾ ਅਸਰ ਸੀਗਾ। ਹਨੇਰੀ ਸੀਗੀ ਅੰਦਰ ਖਾਤੇ, ਉਸ ਹਨੇਰੀ ਦੇ ਵਿੱਚ ਉਣਹੱਤਰ ਸੀਟਾਂ ਨੇ ਮਾਲਵੇ ਦੀਆਂ, ਜਿਨ੍ਹਾਂ ਦੇ ਵਿੱਚੋਂ ਛਿਆਹਠ ਸੀਟਾਂ ਆਮ ਆਦਮੀ ਪਾਰਟੀ ਕੋਲੇ ਨੇ। ਇੱਕ ਸੀਟ ਆਪਾਂ ਜਿੱਤੀ ਅਕਾਲੀ ਦਲ ਨੇ ਉਣਹੱਤਰਾਂ ਦੇ ਵਿੱਚੋਂ, ਇੱਕ ਕਾਂਗਰਸ ਕੋਲੇ ਆ, ਹੁਣ ਇੱਕ ਬੀਜੇਪੀ ਕੋਲੇ ਆ, ਕਿਉਂਕਿ ਜਿਹੜਾ ਜਾਖੜ ਦਾ ਭਤੀਜਾ ਸੀ ਉਹ ਬੀਜੇਪੀ ਸ਼ਾਮਲ ਹੋ ਗਿਆ। ਇੱਕ ਇਹ ਰਾਜਾ ਵੜਿੰਗ। ਤਿੰਨ ਸੀਟਾਂ ਮਾਲਵੇ ਦੇ ਵਿੱਚੋਂ ਜਿੱਤੀਆਂ ਗਈਆਂ।
ਤੇ ਜਿਹਦੇ ਵਿੱਚ ਹਲਕਾ ਦਾਖਾ ਜਿਹੜਾ ਜਿਹੜਾ ਪੰਥ ਦਾ ਗੜ੍ਹ ਰਿਹਾ ਪਿਛਲੇ ਸਮੇਂ ਦੇ ਵਿੱਚ, ਹਮੇਸ਼ਾ ਹੀ ਜਿਹੜਾ ਉਮੀਦਵਾਰ ਤਕੜੀ ਦੇ ਤੇ ਖੜਦਾ ਸੀ, ਜਿੱਤਦਾ ਰਿਹਾ। ਬਾਨਵੇਂ ਦੇ ਵਿੱਚ ਜਦੋਂ ਬਾਈਕਾਟ ਹੋਇਆ, ਉਦੋਂ ਇੱਥੋਂ ਕਾਂਗਰਸ, ਕਿਉਂਕਿ ਅਸੀਂ ਚੋਣ ਹੀ ਨਹੀਂ ਲੜੀ, ਜਿੱਤ ਗਈ ਥੋੜ੍ਹੀਆਂ ਵੋਟਾਂ ਨਾਲ ਹੀ, ਕਿਉਂਕਿ ਵੋਟਾਂ ਹੀ ਬਹੁਤ ਘੱਟ ਪੋਲ ਹੋਈਆਂ ਸੀ। ਉਸ ਤੋਂ ਬਾਅਦ ਦੋ ਹਜ਼ਾਰ ਦੋ ਦੇ ਵਿੱਚ ਟੌਹੜਾ ਸਾਹਿਬ ਅਲੱਗ ਹੋ ਗਏ, ਸਾਡੇ ਦੋ ਉਮੀਦਵਾਰ ਖੜੇ, ਉਦੋਂ ਕਾਂਗਰਸ ਜਿੱਤੀ ਨਹੀਂ। ਅੱਜ ਤੱਕ ਕਾਂਗਰਸ ਇਸ ਇਲਾਕੇ ਚੋਂ ਕਦੇ ਪਹਿਲੇ ਨੰਬਰ ਤੇ ਨਹੀਂ ਆ ਸਕੀ। ਜਦੋਂ ਦੇ ਦੋ ਹਜ਼ਾਰ ਤਿੰਨ ਤੋਂ ਬਾਅਦ ਜਿੰਨੀਆਂ ਚੋਣਾਂ ਹੋਈਆਂ, ਤਕਰੀਬਨ ਨੌਂ ਚੋਣਾਂ ਹੋ ਗਈਆਂ, ਲੇਕਿਨ ਹਰ ਇਲੈਕਸ਼ਨ ਦੇ ਸਮੀਕਰਨ ਵੱਖਰੇ ਹੁੰਦੇ ਨੇ, ਹਰ ਇਲੈਕਸ਼ਨ ਦੇ ਵਿੱਚ ਮੁੱਦੇ ਵੱਖਰੇ ਹੁੰਦੇ ਨੇ। ਰਾਜਨੀਤਿਕ ਪਾਰਟੀਆਂ, ਕਿਉਂਕਿ ਪੰਜਾਬ ਆ ਜਿਹੜੀ, ਪੰਜਾਬ ਦੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਵਿਰੋਧੀ ਪਾਰਟੀਆਂ ਸਮੇਂ-ਸਮੇਂ ਤੇ ਬੜੀਆਂ ਸਾਜ਼ਿਸ਼ਾਂ ਰਚਦੀਆਂ ਆਈਆਂ ਵੀ ਕਿਵੇਂ ਨਾ ਕਿਵੇਂ ਇਸ ਪਾਰਟੀ ਨੂੰ ਪੰਜਾਬ ਦੇ ਵਿੱਚ ਕਮਜ਼ੋਰ ਕੀਤਾ ਜਾਵੇ।
ਕਿਉਂਕਿ ਇਆਲੀ ਸਾਹਿਬ ਆਈ ਹੌਲੀ ਕੁ ਦਿਨੇ ਪੰਜ ਸੌ ਦਾ ਨੋਟ ਕੱਢ ਲੈਂਦੇ ਜੇ ਕੋਈ ਦਿੰਦਾ ਵੀ ਸੀ। ਬਾਹਰ ਇਤਰਾਜ਼ ਵੀ ਕਰਿਆ ਕਈ ਵਾਰੀ, ਕਹਿੰਦੇ ਯਾਰ ਤੁਹਾਡਾ ਬੰਦਾ ਤਾਂ ਪੈਸੇ ਵੀ ਨਹੀਂ ਲੈਂਦਾ ਸਾਡੇ। ਪਰ ਐਤਕੀ ਆਪਾਂ ਹਰ ਸੱਥ 'ਚ ਡੰਡਾ ਬੰਨਾਂਗੇ, ਹਰ ਸੱਥ 'ਚ ਤੋਲਾਂਗੇ ਵੀ ਤੇ ਵੱਡੀ ਗਿਣਤੀ 'ਚ ਜਿਹੜੀ ਇਹਨਾਂ ਨੇ ਜ਼ਿੰਮੇਵਾਰੀ ਚੱਕੀ ਉਹਨੂੰ ਨਿਭਾਵਾਂਗੇ ਵੀ। ਤੇ ਢਿੱਲੋਂ ਸਾਹਿਬ ਫਿਕਰ ਨਾ ਕਰਿਓ, ਕਿਉਂਕਿ ਜੇ ਮੇਰੇ ਮਾਮੇ ਦਾ ਪੁੱਤ ਲੁਹਾਰੇ ਵਾਲੇ ਪਾਸੇ ਢਿੱਲੋਂ ਇਆਲੀ ਸਾਹਿਬ ਦੇ ਮਾਮੇ ਦਾ ਪੁੱਤ ਲੈ ਵੀ ਆਪਣੀ ਚੋਣ ਆਪਣੀ ਘਰ ਦੀ ਹੋਈ ਆ, ਜਿਹੋ ਜਿਹਾ ਕਹੋਗੇ ਉਹੋ ਜਿਹਾ ਯੋਗਦਾਨ ਪਾ ਦਿਆਂਗੇ। ਦੁਬਾਰਾ ਸਮੁੱਚੀ ਸੰਗਤ ਨੂੰ ਬੇਨਤੀ ਹੈ ਵੀ ਤਕੜੇ ਹੋ ਕੇ ਸੱਥ ਦੇ ਵਿੱਚ ਕੱਲੀ ਆਪਣੇ ਪਿੰਡ ਦੀ ਦੇਣੀ, ਜਿੱਥੇ ਜਿੱਥੇ ਆਪਣੀਆਂ ਰਿਸ਼ਤੇਦਾਰੀਆਂ ਗਿਣਤੀ ਕੱਢ ਲਓ। ਵੱਡਾ ਦਾਇਰਾ ਰਿਸ਼ਤੇਦਾਰੀਆਂ ਦਾ ਢਿੱਲੋਂ ਸਾਹਿਬ ਦਾ ਵੀ, ਇਆਲੀ ਸਾਹਿਬ ਦਾ ਵੀ, ਵਰਕਰਾਂ ਦਾ ਉਦੋਂ ਵੱਡਾ ਕਲਾਵਾ। ਪਰ ਆਪਾਂ ਵੀ ਸਾਰੇ ਜਣੇ ਇਹ ਨਾ ਕਹੀਏ ਵੀ ਆਪਾਂ ਪਰਿਵਾਰਾਂ 'ਚ ਸਾਰੀਆਂ ਪਵਾ ਲੈਣੀਆਂ, ਨਹੀਂ, ਸਾਰੇ ਰਿਸ਼ਤੇਦਾਰਾਂ 'ਚ, ਕਿਉਂਕਿ ਇੱਕ ਵਾਰੀ ਆਪਣੇ ਸਿਰਫ ਬੱਚਿਆਂ ਨੇ ਗਲਤੀ ਕਰੀ, ਆਪਾਂ ਨੂੰ ਖਮਿਆਜਾ ਭੁਗਤਣਾ ਪਿਆ, ਉਹਦਾ ਬਦਲਾ ਆਪਾਂ ਚਾਹੇ ਦੋ ਵਾਰੀ ਕਰਕੇ ਦਿੱਤਾ, ਪਰ ਐਤਕੀ ਜਿਸ ਤਰ੍ਹਾਂ ਦੀਆਂ ਦੋ ਵਿਧਾਨ ਸਭਾ ਚੋਣਾਂ ਲੜਨੀਆਂ, ਉਹੋ ਜਿਹੀ ਲੋਕ ਸਭਾ ਚੋਣ ਲੜਨੀ ਆ। ਮੈਂ ਹੁਣ ਬੇਨਤੀ ਕਰਦਾ ਇਆਲੀ ਸਾਹਿਬ ਨੂੰ।
ਉਹ ਦਾਖਾ ਵਿਧਾਨ ਸਭਾ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਮਨਪ੍ਰੀਤ ਸਿੰਘ ਇਆਲੀ ਉਹਨਾਂ ਵੱਲੋਂ ਅੱਜ ਪਹਿਲੀ ਮੀਟਿੰਗ ਰੱਖੀ ਗਈ ਆ। ਇਹਨੂੰ ਵਰਕਰ ਮਿਲਣੀ ਕਹਿੰਦੇ, ਕਿਉਂਕਿ ਇਹਦੇ ਵਿੱਚ ਸਿਰਫ ਵਰਕਰ ਸੀ। ਇਹਨਾਂ ਦੇ ਜਿਹੜੇ ਜ਼ੋਨ ਇੰਚਾਰਜ, ਇਹਨਾਂ ਦੇ ਸਰਕਲ ਇੰਚਾਰਜ, ਸਰਪੰਚ, ਪੰਚ, ਕਾਉਂਸਲਰ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਦੇ ਮੈਂਬਰ, ਸਾਰੇ ਜ਼ਿੰਮੇਵਾਰ ਵਿਅਕਤੀ ਬੁਲਾਏ ਸੀ ਔਰ ਵੱਡੀ ਗਿਣਤੀ ਦੇ ਵਿੱਚ ਸਾਰੇ ਆਏ।
ਔਰ ਉਹਨਾਂ ਨੇ ਸਾਰਿਆਂ ਨੇ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੂੰ ਤੇ ਮੈਨੂੰ ਭਰੋਸਾ ਦਵਾਇਆ ਕਿ ਆਉਣ ਵਾਲੀ ਜਿਹੜੀ ਇੱਕ ਤਰੀਕ ਨੂੰ ਵੋਟਾਂ ਪੈਣੀਆਂ, ਉਹ ਤੋਂ ਪਹਿਲਾਂ ਲਗਾਤਾਰ ਪੱਚੀ ਦਿਨ ਕੰਮ ਕਰਕੇ, ਜਿੱਥੇ ਉਹਨਾਂ ਨੇ ਆਪਣੇ ਮੁਹੱਲੇ, ਆਪਣੇ ਨਗਰਾਂ 'ਚ ਕੰਮ ਕਰਨਾ, ਉੱਥੇ ਜਿੱਥੇ ਤੱਕ ਰਿਸ਼ਤੇਦਾਰੀਆਂ, ਸੱਜਣ ਮਿੱਤਰਤਾਈ ਆ, ਉੱਥੇ ਤੱਕ ਵੀ ਕੰਮ ਕਰ ਰਹੇ। ਔਰ ਪਰਮਾਤਮਾ ਦੀ ਕਿਰਪਾ ਨਾਲ ਬੜਾ ਵਧੀਆ ਮਾਹੌਲ ਆ, ਬਹੁਤ ਵਧੀਆ ਇਲਾਕੇ ਦੇ ਵਿੱਚੋਂ, ਸਮੁੱਚੇ ਲੋਕ ਸਭਾ ਹਲਕੇ ਦੇ ਵਿੱਚੋਂ ਪਿਆਰ ਮਿਲ ਰਿਹਾ। ਤੇ ਜਿਹੜੀ ਟਿਕਟ ਆ ਸਰਦਾਰ ਮਨਪ੍ਰੀਤ ਸਿੰਘ ਇਆਲੀ ਉਹਨਾਂ ਦੀ ਸਿਫਾਰਿਸ਼ ਤੇ ਮੈਨੂੰ ਮਿਲੀ ਆ, ਇਹੀ ਲੈ ਕੇ ਆਏ ਨੇ ਔਰ ਇਹੀ ਇਲੈਕਸ਼ਨ ਲੜ ਰਹੇ ਨੇ, ਇਲੈਕਸ਼ਨ ਦੇ ਸਮਝ ਲਓ ਇੰਚਾਰਜ ਨੇ। ਸੋ ਇਹ ਦੋ ਰਾਇਵਾਂ ਨਹੀਂ, ਕਿਉਂਕਿ ਸਾਡੇ ਸਾਹਮਣੇ ਜਿਹੜੇ ਤਿੰਨ ਕੈਂਡੀਡੇਟ ਨੇ, ਤਿੰਨੇ ਹੀ ਕਾਂਗਰਸੀ ਆ। ਉਹਨਾਂ ਨੇ ਕਾਂਗਰਸ ਦੀ ਵੋਟ ਆ ਜਿਹੜੀ ਉਹਦੇ ਤੇ ਹੀ ਖੇਲਣਾ, ਤੇ ਜਿਹੜੀ ਬਾਕੀ ਵੋਟ ਆ ਜਿਹੜੀ ਲੁਧਿਆਣੇ ਦੇ ਸਿਆਣੇ ਬੰਦੇ ਨੇ, ਲੁਧਿਆਣੇ ਨੂੰ ਚਾਹੁਣ ਵਾਲੇ ਨੇ, ਆਪਣੇ ਪਰਿਵਾਰਾਂ ਨੂੰ ਚਾਹੁਣ ਵਾਲੇ ਨੇ, ਭਵਿੱਖ ਨੂੰ ਚੰਗਾ ਸਮਝਦੇ ਨੇ, ਦੇਖਣਾ ਚਾਹੁੰਦੇ ਨੇ, ਤੇ ਉਹ ਸਾਡੇ ਨਾਲ ਨੇ। ਇਸ ਕਰਕੇ ਸਾਨੂੰ ਬਹੁਤ ਵੱਡੀ ਜਿੱਤ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਸਾਥੀ ਦਿਵਾਉਣਗੇ।